ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਦਿਖਾਵਾਂਗੇ ਤੁਹਾਨੂੰ ਗੱਬਣ ਬੈੜ ਤੇ ਇੱਕ ਦਿਖਾਵਾਂਗੇ ਝੋਟੀ ਤਾਜ਼ੀ ਸੂਈ ਵੀ। ਰੇਟ ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਜਿਹੜਾ ਆਪਾਂ ਪਹਿਲਾ ਨੰਬਰ ਤੇ ਝੋਟੀ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਤੇ ਬੱਚਾ ਇਹਨੇ ਕੀ ਦਿੱਤਾ?
ਕੱਟੀ ਹੈ ਜੀ।
ਤੇ ਜੇਰ ਜੂ ਜੀ, ਜੇਰ ਜੂ ਰੋਕੇ ਆ?
ਸਰਕਾਰੀ ਸੀਮਨ ਦੀ ਕੱਟੀ ਹੈ ਮਗਰ। ਜੇਰ ਦੀ ਓਕੇ ਜੀ, ਜੇਰ ਉਹ ਪਈ ਆ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਆਪਾਂ ਬਾਹਲਾ ਨਹੀਂ, ਬਾਰਾਂ ਲੀਟਰ ਝੋਟੀ ਦੁੱਧ ਆਰਾਮ ਨਾਲ ਪਾਵੇ, ਦਸ ਨੂੰ ਨੇ ਦਿੱਤਾ।
ਚੋਣ ਚੋਣ ਚਵਾ ਕਿਵੇਂ ਆ?
ਇੱਕ ਨੰਬਰ ਚਵਾਈ ਹੈ ਜੀ।
ਸੋ ਵੀਰੋ ਧਾਰਾ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਆ, ਮੋਟਾ ਮੋਟਾ, ਕੋਈ ਭੂਰ ਸਰਲਾ ਨਹੀਂ ਤੇ ਕਿਸੇ ਪਾਸੇ ਟੁੱਟਦੀ ਮੁੱਕਦੀ ਨਹੀਂ। ਤੇ ਵੀਰੇ ਚੋਣ ਦਾ ਉਹਦਾ ਨਜ਼ਾਰਾ ਜਮਾ।
ਇੱਕ ਨੰਬਰ ਚਵਾਈ ਵੀਰੇ, ਇੱਕ ਨੰਬਰ। ਗਾਰੰਟੀ ਤੇ ਗਾਰੰਟੀ ਤੇ ਭੇਜ ਦਾਂਗੇ ਝੋਟੀ।
ਤੇ ਮੈਂ ਕਿਹਾ ਸੁਣਾ ਧਾਰਾ ਵਾ। ਸੋ ਵੀਰੋ ਜੇ ਰੋਕਿਆ ਤੇ ਧਾਰਾ ਓਕੇ ਆ, ਬੱਚਾ ਇਹਦੇ ਮਗਰ ਕੱਟੀ ਆ। ਤੇ ਰੇਟ ਬਾਈ ਇਹਦਾ ਕੀ ਰਹੂਗਾ ਵੇਚਣ ਵਾਲਾ?
ਰੇਟ ਦਾ ਇੱਕ ਲੱਖ ਪੰਜ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜਾਊਗਾ ਜੀ।
ਸਰਕਾਰੀ ਸੀਮਨ ਦੀ ਕੱਟੀ ਆ ਗਈ ਹੈ ਨਾ?
ਹਾਂਜੀ, ਸਰਕਾਰੀ ਸੀਮਨ ਦੀ ਕੱਟੀ।
ਬਸ ਠੀਕ ਆ, ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਦੂਜਾ ਸੂਆ, ਰੇਟ ਇੱਕ ਲੱਖ ਪੰਜ ਹਜ਼ਾਰ ਰੁਪਈਆ, ਮਾਨਤਾਨ ਮੌਕੇ ਤੇ ਹੋ ਜਾਊਗਾ। ਚੰਗੀ ਵਜਨ ਵਜੂਦ ਵਾਲੀ ਦੂਜਾ ਸੂਆ ਸੂਈ ਸਵਾਈ, ਮਗਰ ਕੱਟੀ ਆ, ਧਾਰਾ ਧੂਰਾ ਜੇਰ ਜੂ ਰੋਕਿਆ ਜਾਵਾਂ ਤੇ ਰੇਟ ਦੇ ਵਿੱਚੋਂ ਗੁੰਜਾਇਸ਼ ਹੋ ਜੋ, ਗਿਆਰਾਂ ਕਿਲੋ ਦੁੱਧ ਖਰਾ ਮੰਨ ਕੇ ਖਰੀਦ ਲਿਓ।
ਦੋ ਹਜ਼ਾਰ ਲੈ ਫੜੀਦਾ ਹੁੰਦਾ, ਲੈ ਫੜੀਦਾ ਹੁੰਦਾ।
ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ।
ਬੋਲ ਲਿਆ।
ਤੇ ਵੀਰੇ ਦੋ ਨੰਬਰ ਜਿਹੜੀ ਗੱਭਣ ਆਪਾਂ ਜਰਸੀ ਕ੍ਰਾਸ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਹਾਂਜੀ, ਇਹ ਦੂਜੇ ਸੂਏ ਸੂੰਦੀ ਹੈ ਜੀ।
ਕੈ ਕੁ ਦਾ ਲੈਂਦੇ ਸੂਣ ਦੇ?
ਇਹ ਦਿਨ ਦੇ ਛੇ ਸੱਤ ਬਾਕੀ ਆ ਜੀ।
ਠੀਕ ਆ, ਹਫਤਾ ਸੂਣ ਚ ਬਾਕੀ ਆ।
ਬਾਕੀ ਹੈ ਜੀ।
ਤੇ ਦੁੱਧ ਦਾ ਅੰਦਾਜ਼ਾ ਜੀ ਆਪਾਂ ਨੂੰ ਦੱਸਿਆ ਵੀ ਕਿੰਨਾ ਕੁ ਪਾ ਦੂਗੀ?
ਦੁੱਧ ਵੀਹ ਕੁ ਲੀਟਰ ਕਿਹਾ ਜੀ ਮਾਲਕਾਂ ਨੇ।
ਅੱਛਾ, ਪਹਿਲੇ ਸੂਏ ਨੇ ਦਿੱਤਾ ਵੀਹ ਕਿਲੋ ਦੁੱਧ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਦਾ ਲੈਣ ਦੇਣ ਹੀ ਢਿੱਲੋਂ ਸਤੱਤਰ ਕੁ ਹਜ਼ਾਰ ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਆ ਮਾਲਕ ਮਾਨਤਾਨ ਹੋ ਜੂ ਮਾੜਾ ਮੋਟਾ।
ਤੋਰੀ ਵਾਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ ਜਰਸੀ ਕ੍ਰਾਸ, ਦੂਜਾ ਸੂਆ ਸੂਰੀ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਰੇਟ ਇਹਦਾ ਆ ਗਿਆ ਸਤੱਤਰ ਹਜ਼ਾਰ ਰੁਪਈਆ, ਗੁੰਜਾਇਸ਼ ਮੌਕੇ ਤੇ ਹੋ ਜੂ। ਬਾਕੀ ਥਣ ਲੇਵੇ ਦੀ ਗੱਲ ਕਰੀਏ, ਸੋਹਣੀ ਸਾਫ ਸੁਥਰੀ ਤੇ ਦੁੱਧ ਖਰਾ ਵੀਹ ਕਿਲੋ ਨੇ ਆਰਾਮ ਨਾਲ ਪਾ ਦੇਣਾਗਾ। ਮੂੰਹ ਮੱਥਾ ਦੇਖੋ, ਜਾਨ ਜਾਤ ਪਾਤ ਦੇ ਵਿੱਚ ਚੰਗੀ ਆ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।